ਆਪਾਂ ਗੱਲਬਾਤ ਅੱਗੇ ਨੂੰ ਤੋਰਦੇ ਹਾਂ। ਮਿੰਟੂ ਜੀ, A I ਦੀ ਤੁਸੀਂ ਗੱਲ ਕੀਤੀ ਹੈ ਤੇ A I ਦੇ ਨਾਲ ਕਾਫੀ ਸਾਰੇ ਮਸਲੇ ਅੱਜ ਕੱਲ੍ਹ ਸਾਹਮਣੇ ਆਉਂਦੇ। ਬਹੁਤੀ ਵਾਰ ਤਾਂ ਪਤਾ ਵੀ ਨਹੀਂ ਲੱਗਦਾ ਕਿ ਕੋਈ ਚੀਜ਼ ਜਿਹੜੀ ਆ ਉਹ A I ਨਾਲ ਜਨਰੇਟ ਕੀਤੀ ਹੋਈ ਹੈ ਕਿ ਉਹ ਐਕਚੁਅਲ ਹੈਗੀ। ਕਈ ਵਾਰ ਤਾਂ ਐਕਚੁਅਲ ਦਾ ਵੀ ਭੁਲੇਖਾ ਪੈ ਜਾਂਦਾ, ਲੱਗਦਾ ਹੁੰਦਾ ਵੀ ਇਹ A I ਨਾਲ ਬਣੀ ਹੋਈ ਹੈ। ਕਈ ਵਾਰੀ ਆਪਾਂ A I ਨਾਲ ਬਣੀ ਹੋਈ ਚੀਜ਼ ਨੂੰ ਵੀ ਜਿਹੜੀ ਉਹ ਸੱਚ ਮੰਨ ਲੈਂਦੇ ਹਾਂ। ਹੁਣ ਉਹਦੇ 'ਤੇ ਕਹਿੰਦੇ ਵੀ ਸਰਕਾਰ ਥੋੜ੍ਹੀ ਜਿਹੀ ਸਖਤ ਹੈ ਕਿ ਬਾਈ ਤੁਸੀਂ ਮਾੜਾ ਜਿਹਾ ਦੱਸਣਾ ਪੈਣਾ ਤੁਸੀਂ ਕਿਹੜੀ ਚੀਜ਼ ਕਿੱਥੋਂ ਬਣਾਈ ਹੋਈ ਆ। ਤਾਂ ਇਹਦੇ ਨਾਲ ਥੋੜ੍ਹਾ ਜਿਹਾ ਕੁਛ ਮੈਨੂੰ ਲੱਗਦਾ ਕਿ ਕੁਛ ਮਸਲੇ ਰੁਕ ਵੀ ਸਕਦੇ ਆ।
ਨਹੀਂ ਨਹੀਂ, ਵਧੀਆ ਗੱਲ ਹੈ ਜੀ, ਫੜੇ ਜਾਣਗੇ ਹੁਣ ਜਿਹੜੇ ਇਹ ਗੱਲ ਕਹਿੰਦੇ ਆ ਕਿ ਆਹ ਵੀ ਚੀਜ਼ A I ਨਾਲ ਜਨਰੇਟਡ ਆ, ਆਹ ਵੀ ਗੱਲ A I ਨਾਲ ਜਨਰੇਟਡ ਆ, ਤਾਂ ਉਹਦੇ ਵਿੱਚ ਪਹਿਲਾਂ ਹੀ ਆ ਜਾਇਆ ਕਰੂਗਾ ਕਿ ਹਾਂ ਬਈ ਇਹਦੇ 'ਚ A I ਵਾਲਾ ਮਿਸ਼ਰਣ ਹੈ।
ਹੂੰ ਜੀ। ਹੂੰ
ਜਿੱਦਾਂ ਤੁਸੀਂ ਦੇਖਿਆ ਨਹੀਂ ਹੁੰਦਾ ਕਿ ਆਪਾਂ ਹੁਣ ਵੇਖਦੇ ਹਾਂ ਕਿ ਇੱਕ ਹੁੰਦਾ ਸ਼ੁੱਧ ਪੈਟਰੋਲ, ਕਦੇ ਪੈਟਰੋਲ ਤੁਸੀਂ ਪਾਉਣ ਜਾਓ ਤਾਂ ਤੁਹਾਨੂੰ ਇੱਕ ਸਪੈਸ਼ਲ ਪੈਟਰੋਲ ਵਾਲਾ ਵੀ ਆਪਸ਼ਨ ਦਿੱਤਾ ਜਾਂਦਾ ਕਿ ਇਹ ਇੱਕ ਸੌ ਛੇ ਰੁਪਏ ਲੀਟਰ ਆ।
ਜੀ।
ਇੱਕ ਹੁੰਦਾ ਐਥੋਨ ਐਥਨੋਲ ਜਿਹੜਾ ਬਲੈਂਡਡ ਹੁੰਦਾ, ਉਹ ਤੁਹਾਨੂੰ ਅਠਾਨਵੇਂ ਕਿ ਨੜਿਨਵੇਂ ਮਿਲਦਾ ਹੈ ਜੀ।
ਮਿਕਸ ਵਾਲਾ, ਹਾਂਜੀ। ਹੂੰ
ਹੁਣ ਤੁਹਾਨੂੰ ਜੋ ਚਾਹੀਦਾ ਲੈ ਲਓ, ਪਿਓਰ ਚਾਹੀਦਾ ਉਹ ਲੈ ਲਓ, ਐਥਨੋਲ ਬਲੈਂਡਡ ਚਾਹੀਦਾ ਉਹ ਲੈ ਲਓ, ਮਿਕਸ ਹੋਇਆ ਚਾਹੀਦਾ ਉਹ ਲੈ ਲਓ।
ਨੋ ਚੋਇਸ ਤੁਹਾਡੀ ਰਹਿ ਜਾਂਦੀ ਹੈ। ਹੂੰ ਜੀ।
ਤਾਂ ਇਦਾਂ ਹੀ ਹੁਣ ਉਹਦੇ ਤੇ ਵੀ ਲਿਖਿਆ ਆ ਜਾਇਆ ਕਰੂਗਾ। ਇਹ ਕਹਿੰਦੇ ਆ ਕਿ ਜਿਸ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਦੇ ਪੰਜਾਹ ਲੱਖ ਦੇ ਕਰੀਬ ਫਾਲੋਅਰਸ ਹੈਗੇ ਆ, ਮਤਲਬ ਕਿ ਉਹਦੀ ਸਬਸਕ੍ਰਿਪਸ਼ਨ ਹੈ ਜਾਂ ਉਹ ਡਾਊਨਲੋਡਿੰਗ ਵਗੈਰਾ ਜੋ ਵੀ ਹੈ, ਪਤਾ ਨਹੀਂ ਪੈਮਾਨਾ ਕੀ ਹੋਏਗਾ, ਕਿ ਬਈ ਉਹਦੇ ਵਿੱਚ ਕੀ ਕਰਨਾ ਪਊਗਾ ਤੁਹਾਨੂੰ ਕਿ ਜੇਕਰ ਕੋਈ ਵੀ ਚੀਜ਼ A I ਨਾਲ ਜਨਰੇਟ ਹੁੰਦੀ ਹੈ ਤਾਂ ਤੁਹਾਨੂੰ ਇੱਕ ਲੋਗੋ ਲਾ ਲਾਣਾ ਪਏਗਾ ਉਹਦੇ ਤੇ, ਜਿਸ ਨੂੰ ਹਟਾਇਆ ਨਹੀਂ ਜਾ ਸਕਦਾ।
ਹੂੰ ਜੀ। ਹੂੰ
ਮਤਲਬ ਕਿ ਜੇ ਤੁਸੀਂ A I ਦੀ ਵਿੱਚ ਮਦਦ ਵੀ ਲਈ ਹੈ ਕਿਸੇ ਕੰਟੈਂਟ ਦੇ ਵਿੱਚ, ਠੀਕ ਹੈ ਜੀ, ਕੋਈ ਇਮਦਾਦ ਲਈ ਆ, ਮਸਲਨ ਮੈਂ ਕਈ ਵਾਰ A I ਇਸਤੇਮਾਲ ਕਰਦਾ ਹੁੰਦਾ, ਖਾਸ ਤੌਰ ਤੇ ਸੋਮਵਾਰ ਮੈਂ ਇੱਕ ਪੋਜ਼ਿਟਿਵ ਪੋਸਟ ਨਾਲ ਸ਼ੁਰੂਆਤ ਕਰਦਾ ਆਪਦੇ ਹਫ਼ਤੇ ਦੀ, ਤਾਂ ਉਹਦੇ 'ਚ ਕੀ ਹੁੰਦਾ ਕਿ ਕੋਈ ਕਹਾਣੀ ਹੁੰਦੀ, ਉਹਦੇ ਨਾਲ ਰਲਦੀ ਮਿਲਦੀ ਫੋਟੋ ਬਣਾ ਲਈਦੀ ਹੈ ਜੀ।
ਹੂੰ ਜੀ ਜੀ। ਜੀ ਜੀ। ਜੀ ਜੀ।
ਠੀਕ ਹੈ ਜੀ, A I ਤਾਂ ਉਹ ਜੇ ਮੰਨ ਲਓ ਮੈਂ ਕੱਲ੍ਹ ਨੂੰ ਉਹ ਫੋਟੋ ਡਾਊਨਲੋਡ ਕਰਾਂਗਾ ਤਾਂ ਉਹਦੇ ਨਾਲ ਇੱਕ ਉਹਦੇ ਉੱਤੇ ਲਿਖਿਆ ਆ ਜਾਏਗਾ ਲੋਗੋ ਕਿ A I ਹੈ,
ਹੂੰ ਹੂੰ ਵਾਟਰਮਾਰਕ ਸ਼ਾਇਦ ਜਿਹਨੂੰ ਕਹਿ ਦਿੰਦੇ ਆ ਜਿਵੇਂ।
ਆਹ ਵਾਟਰਮਾਰਕ ਕਹਿ ਲਓ।
ਹਾਂਜੀ।
ਹਾਂਜੀ, ਠੀਕ ਹੈ। ਜਿਹੜਾ ਤੁਹਾਡਾ ਜੈਨੂਅਨ ਜਾਂ ਮੌਲਿਕ ਕੰਟੈਂਟ ਹੈ ਉਹ ਉੱਦਾਂ ਹੀ ਰਹਿ ਲਏਗਾ।
ਹੂੰ ਨਹੀਂ ਠੀਕ ਹੈ ਇਹ ਤੇ ਚਲੋ।
ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਵੀ ਜੇ ਤੁਸੀਂ ਦੇਖੋਗੇ ਨਾ, ਜੇ ਤੁਸੀਂ ਮਤਲਬ ਬਈ ਅਪਲੋਡ ਕਰੋ YouTube ਜਾਂ Facebook ਤੇ, ਤਾਂ ਪਹਿਲਾਂ ਤੁਹਾਡੀ ਉਹ ਹੁੰਦੀ ਆ ਅਪਲੋਡਿੰਗ ਪ੍ਰੋਸੈਸਿੰਗ ਹੁੰਦੀ ਆ, ਉਸ ਤੋਂ ਬਾਅਦ ਨਾ ਇੱਕ ਆ ਜਾਂਦਾ ਹੈ ਕਾਪੀਰਾਈਟ ਚੈੱਕ ਆ ਜਾਂਦਾ ਹੈ।
ਹਾਂਜੀ।
ਉਹ ਕਾਪੀਰਾਈਟ ਚੈੱਕ ਕਰਦੇ ਆ, ਤੁਹਾਡਾ ਸਾਰਾ ਕੰਟੈਂਟ ਉਸ ਚੈੱਕ ਚੋਂ ਗੁਜ਼ਰਦਾ ਹੈ ਕਿ ਹਾਂ ਇਹ ਕਾਪੀਰਾਈਟ ਫ੍ਰੀ ਹੈ, ਤਾਂ ਚਲੋ ਬਾਈ ਉਸਨੂੰ ਉਹ ਅਲਾਉ ਕਰਦੇ ਆ।
ਹੂੰ
ਤਾਂ ਇਦਾਂ ਹੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਚੈੱਕ ਐਂਡ ਬੈਲੈਂਸ ਵਾਲਾ ਸਿਸਟਮ ਹੈ ਨਾ ਜਿਹੜਾ, ਉਹ ਬਈ ਇਹਨਾਂ ਨੇ ਕਿਹਾ ਕਿ ਬਣਾ ਦਿਓ, ਜਿਹਦੇ ਵਿੱਚ ਜਿਹੜਾ ਮੌਲਿਕ ਕੰਟੈਂਟ ਹੈ ਉਹ ਤੇ A I ਤੋਂ ਜਿਹੜਾ ਬਣਿਆ ਹੋਇਆ ਕੰਟੈਂਟ ਹੈ ਉਹਦੀ ਇੱਕ ਪਛਾਣ ਜਿਹੜੀ ਆ ਦੂਰੋਂ ਆ ਜਾਵੇ, ਗੱਲ ਵੀ ਵਧੀਆ, ਵੈਸੇ ਮਾੜੀ ਗੱਲ ਨਹੀਂ ਹੈ।
ਜੀ। ਹੂੰ। ਜੀ ਹਾਂ, ਬਿਲਕੁਲ ਜ਼ਰੂਰੀ ਹੋ ਰਿਹਾ, ਜਿਸ ਤਰ੍ਹਾਂ ਦੇ ਕਹਿ ਲਓ ਕਿ ਵਿਵਾਦ ਖੜ੍ਹੇ ਹੋ ਜਾਂਦੇ ਨੇ A I ਦੇ ਮਾਮਲੇ ਦੇ ਵਿੱਚ, ਤੇ ਉਹ ਚੰਗੀ ਗੱਲ ਹੈ।
ਹਾਂਜੀ, ਤਾਂ ਹੀ ਉਹ ਕਹਿੰਦੇ ਆ ਨਾ, ਮੀਮ ਬਣੇ ਹੋਏ ਆ ਕਿ ਸੁੱਚਾ ਸਿੰਘ ਲੰਗਾਹ ਕਹਿੰਦਾ ਕਿ ਕਾਸ਼ A I ਪਹਿਲਾਂ ਆ ਜਾਂਦੀ,
ਹੂੰ।
ਪਤਾ ਲੱਗ ਜਾਂਦਾ। ਗੱਲ ਇਹ ਆ ਕਿ ਹੁਣ ਦੇਖਦੇ ਆ ਇਹ ਸਾਰਾ ਜਿਹੜਾ ਕੰਮ ਕਾਰ ਆ ਉਹ ਕਿੱਦਾਂ ਠੀਕ ਹੁੰਦਾ। ਪਰ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਜਿਸ ਮੁਲਕ ਦੇ ਵਿੱਚ ਅਜੇ ਤੱਕ ਡਾਟਾ ਪ੍ਰੋਟੈਕਸ਼ਨਿਜ਼ਮ ਦਾ ਹੀ ਕੰਮ ਸਿਰੇ ਨਹੀਂ ਚੜ੍ਹਿਆ, ਉਹਦੇ ਵਿੱਚ ਕੀ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਦੀ ਆਪਾਂ ਜ਼ਿਆਦਾ ਸੰਭਾਵਨਾ ਰੱਖੀਏ।
ਹੂੰ।
ਫਿਲਹਾਲ ਤੇ ਜਿਹੜਾ ਸਾਡਾ ਡਾਟਾ ਹੈ ਉਹਦੀ ਸਟੋਰੇਜ ਹੀ ਜਿਹੜੀ ਹੈ ਬਾਹਰ ਹੈ, ਤੇ ਸਾਡਾ ਡਾਟਾ, ਪੰਜਾਬੀਆਂ ਦਾ ਡਾਟਾ ਤੇ ਡਾਰਕ ਵੈਬ ਤੇ ਸਰ ਨੰਗਾ ਪਿਆ, ਨੰਗਾ ਪਿਆ, ਵਿਕਦਾ ਪਿਆ ਕਰੋੜਾਂ ਦੀ ਤਾਦਾਦ ਦੇ ਵਿੱਚ।
ਹੂੰ। ਜੀ।
ਬਾਕੀ ਦੇਖਦੇ ਹਾਂ, ਵੈਸੇ ਗੱਲ ਹੋ ਜਾਵੇ ਤੇ ਬਿਹਤਰ ਹੈ ਜੀ।
ਜੀ ਜੀ ਬਿਲਕੁਲ ਜੀ। ਕੁਝ ਦੋਸਤ ਕਹਿ ਰਹੇ ਨੇ ਕਿ ਜਸਪ੍ਰੀਤ ਬਰਾੜ ਜੀ ਕਹਿ ਰਹੇ ਨੇ ਕਿ ਪਹਿਲਾਂ ਹੀ ਹੈਗਾ ਇਸ ਤਰ੍ਹਾਂ ਦਾ A I ਤੇ ਆ ਜਾਂਦਾ। ਜੀਤਾ ਪੰਜਾਬੀ ਜੀ ਕਹਿ ਰਹੇ ਨੇ ਕਿ
ਉਹ ਮੇਰੇ ਖਿਆਲ ਦੇ ਨਾਲ ਨਾ ਕਿਸੇ ਪੋਸਟ ਦੇ ਉੱਤੇ, ਜਿਵੇਂ ਫੇਸਬੁੱਕ ਤੇ ਆ ਜਾਂਦਾ, A I ਆ ਜਾਂਦਾ ਤਾਂ।
ਹੂੰ।
ਪਰ ਗੱਲ ਇਹ ਆ ਕਿ ਹੁਣ ਉਹਨੂੰ ਵਾਟਰਮਾਰਕ ਦੇ ਰੂਪ ਦੇ ਵਿੱਚ ਜਾਂ ਕਿਸ ਰੂਪ ਦੇ ਵਿੱਚ ਦਿਖਾਉਂਦੇ ਆ ਵੀ ਹੋਰ ਵੀ ਸਪਸ਼ਟ ਹੋ ਜਾਵੇ, ਉਹਦੇ ਲਈ ਹੈ ਪਹਿਲ ਕਦਮੀ ਕਰ ਰਹੇ ਆ।
ਹੂੰ। ਜੀ ਮਿੰਟੂ ਜੀ, ਚਲੋ ਚੰਗੀ ਗੱਲ ਹੈ ਜਿਹਦੇ 'ਚ ਕਰਨਾ ਚਾਹੀਦਾ ਉਹ ਤੇ ਚਲੋ ਸੋਹਣੀ ਗੱਲ ਹੈ, ਉਹ 'ਚ ਕੁਛ ਹੁੰਦਾ ਹੈ ਅਤੇ ਲੋਕਾਂ ਦਾ ਕੁਛ ਭਲਾ ਹੀ ਹੋਣਾ ਇਹਦੇ ਵਿੱਚ। ਮਿੰਟੂ ਜੀ, ਇੱਕ ਕਮੈਂਟ ਸੀ, ਮੈਂ ਅਗਲੀਆਂ ਖਬਰਾਂ ਵੱਲ ਫਿਰ ਚੱਲਦਾ। ਗ੍ਰੈਪੀ ਜੀ ਦਾ ਕਮੈਂਟ ਸੀਗਾ, ਕਹਿੰਦੇ ਕਿ ਜਿਹੜਾ ਆਰ ਪੀ ਜੀ ਰੌਕਟ ਲਾਂਚਰ ਫੜਿਆ, ਕਹਿੰਦੇ ਉਹਦੇ ਬਾਰੇ ਵੀ ਕੋਈ ਜਾਣਕਾਰੀ ਦਿਓ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਜੀ।
ਹਾਂਜੀ ਹਾਂਜੀ, ਇਹਦੇ 'ਚ ਜਿਹੜੀ ਤਜਵੀਜ਼ ਸ਼ੁਦਾ ਨਿਯਮਾਵਲੀ ਆ, ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸ ਦਿੰਦਾ ਹੁਣ ਕੱਢ ਕੇ ਕਿ ਬਣਾਉਟੀ ਰੂਪ ਨਾਲ ਤਿਆਰ ਜਾਣਕਾਰੀ ਉਹ ਹੈ ਜਿਸ ਨੂੰ ਕੰਪਿਊਟਰ ਰਾਹੀਂ ਬਣਾਉਟੀ ਜਾਂ ਐਲਗੋਰਿਦਮ ਦੀ ਵਰਤੋਂ ਨਾਲ ਬਣਾਇਆ ਜਾਂਦਾ ਹੈ, ਸੋਧਿਆ ਜਾਂ ਅਸਲੀ ਲੱਗਣ ਵਾਲਾ ਰੂਪ ਦਿੱਤਾ ਗਿਆ ਹੋਵੇ।
ਜੀ। ਹੂੰ।
ਠੀਕ ਹੈ ਜੀ। ਤੇ ਇਹਦੇ ਵਿੱਚ ਇਹੀ ਹੈ ਕਿ ਯਕੀਨੀ ਬਣਾਉਣਾ ਪਵੇਗਾ ਕਿ ਅਪਲੋਡ ਕੀਤੀ ਗਈ ਸਮੱਗਰੀ ਬਣਾਉਟੀ ਤਾਂ ਨਹੀਂ। ਮਤਲਬ ਕਿ ਤੁਸੀਂ ਤੈਅ ਕਰੋਗੇ, ਤੁਹਾਡੇ ਤੇ ਮੰਨ ਲਓ ਤੁਹਾਡਾ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਾਂ ਕੋਈ ਵੀ ਹੈ ਜਿਹੜਾ ਇੰਟਰਨੈਟ ਮੀਡੀਆ ਪਲੇਟਫਾਰਮ ਕਹਿ ਲਓ, ਕਿ ਤੁਹਾਨੂੰ ਯਕੀਨੀ ਬਣਾਉਣਾ ਪਊਗਾ।
ਹੂੰ, ਇੱਕ ਤਰ੍ਹਾਂ ਨਾਲ ਡਿਸਕਲੇਮਰ ਦੇਣ ਵਾਲੀ ਗੱਲ ਹੋ ਗਈ ਨਾਲ।
ਬਿਲਕੁਲ ਜੀ, ਆ ਤੁਸੀਂ ਤੈਅ ਕਰੋਗੇ, ਠੀਕ ਹੈ ਨਾ।
ਹੂੰ।
ਮਾਰਕ ਮਾਰਕਿੰਗ ਮਾਪਦੰਡਾਂ 'ਚ ਵੀਡੀਓਜ਼ ਅਤੇ ਆਡੀਓ ਸੰਕੇਤ ਸ਼ਾਮਲ ਹੋਣਗੇ ਜੋ ਵੀਡੀਓ ਤੇ ਆਡੀਓ ਸਮੱਗਰੀ ਦੇ ਸ਼ੁਰੂਆਤੀ ਦਸ ਫੀਸਦੀ ਸਮੇਂ ਤੱਕ ਦਿਖਾਈ ਦੇਣਗੇ। ਮਤਲਬ ਕਿ ਤੁਹਾਡੇ ਵੀਡੀਓ ਦੇ ਵਿੱਚ ਹੀ ਉਹ ਆਉਣਗੇ ਕਿ ਇਹ A I ਤੋਂ ਬਣੀ ਹੈ।
ਹੂੰ, ਆਉਣਗੇ।
ਸਮਝ ਗਏ ਨਾ ਜੀ? ਠੀਕ ਹੈ ਜੀ। ਹੁਣ ਸਾਰੇ ਆਪਾਂ ਅੱਗੇ ਵੀ ਦੇਖ ਲੈਂਦੇ ਹਾਂ। ਬਣਾਉਟੀ ਸਮੱਗਰੀ ਦੀ ਪੁਸ਼ਟੀ ਲਈ ਤਕਨੀਕੀ ਤਰੀਕੇ ਅਪਣਾਉਣੇ ਪੈਣਗੇ ਤੇ ਅਜਿਹੀ ਸਮੱਗਰੀ ਨੂੰ ਮੁੱਖ ਰੂਪ ਨਾਲ ਮਾਰਕ ਕਰਨਾ ਜ਼ਰੂਰੀ ਹੋਏਗਾ। ਠੀਕ ਹੈ ਜੀ। ਬਣਾਉਟੀ ਸਮੱਗਰੀ ਬਣਾਉਣ ਜਾਂ ਉਸ ਵਿੱਚ ਸੋਧ ਕਰਨ ਵਾਲੇ ਪਲੇਟਫਾਰਮ ਨੂੰ ਸਥਾਈ ਮੈਟਾਡਾਟਾ ਜਾਂ ਪਛਾਣ ਚਿੰਨ੍ਹ ਪਾਉਣਾ ਪਵੇਗਾ, ਜਿਸ ਨੂੰ ਹਟਾਉਣ ਜਾਂ ਬਦਲਣਾ ਮਨ੍ਹਾ ਹੋਵੇਗਾ। ਜੋ ਮੈਂ ਤੁਹਾਨੂੰ ਕਿਹਾ ਉਹੀ ਹੈ ਜੀ।
ਹੂੰ।
ਇਹਦੇ ਵਿੱਚ ਸਭ ਤੋਂ ਵੱਡਾ ਨਿਯਮ ਇਹੀ ਹੈ ਕਿ ਤੁਹਾਡੀ ਜ਼ਿੰਮੇਵਾਰੀ ਹੋਏਗੀ ਕਿ ਤੁਹਾਨੂੰ ਪਹਿਲੇ ਦਸ ਪਰਸੈਂਟ ਦੇ ਵਿੱਚ, ਮੰਨ ਲਓ ਦਸ ਮਿੰਟ ਦਾ ਤੁਹਾਡਾ ਵੀਡੀਓ ਆ ਤੇ ਉਹਦੇ ਵਿੱਚ A I ਤੋਂ ਤੁਸੀਂ ਕਿੰਨਾ ਕੁ ਕੰਮ ਲਿਆ ਹੈ, ਉਹ ਮਤਲਬ ਕਿ ਪਹਿਲੇ ਇੱਕ ਮਿੰਟ ਦੇ ਵਿੱਚ।
ਪਹਿਲਾਂ ਹੀ ਦੱਸ ਦੇਗਾ ਜੀ।
ਹਾਂਜੀ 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 ਮੰਨ ਲਓ ਤੁਹਾਡੇ ਹੈਗਾ ਤਾਂ ਉਹ ਦੱਸਣਾ ਪਏਗਾ ਤੁਹਾਨੂੰ।
ਹੂੰ। ਜੀ ਮਿੰਟੂ ਜੀ, ਚਲੋ ਖੈਰ ਇਹ ਚੀਜ਼ਾਂ ਜਿਵੇਂ ਜਿਵੇਂ ਸਾਹਮਣੇ ਆਉਣਗੀਆਂ ਫਿਰ ਇਹ ਸਪਸ਼ਟ ਵੀ ਹੋਰ ਹੋ ਜਾਣਾ।
ਹਾਂਜੀ ਹਾਂਜੀ
ਤੇ ਮੈਂ ਜਿਹੜਾ ਇੱਕ ਕਮੈਂਟ ਤੋਂ ਹੀ ਗੱਲ ਕਰ ਰਿਹਾ ਸੀਗਾ ਜੀ, ਆਰ ਪੀ ਜੀ ਰਾਕਟ ਲਾਂਚਰ, ਉਹਦੇ ਬਾਰੇ ਥੋੜ੍ਹੀ ਸਾਨੂੰ ਜਾਣਕਾਰੀ ਦਿਓ। ਗ੍ਰੈਪੀ ਜੀ ਹੋਰਾਂ ਦਾ ਸਵਾਲ ਹੈ ਤੇ ਨਾਲ ਮੇਰਾ ਵੀ ਸਵਾਲ ਹੈ, ਸਾਨੂੰ ਵੀ ਜਾਣਕਾਰੀ ਦਿਓ।
ਹਾਂਜੀ ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਬਰਾਮਦ ਹੋਇਆ ਆਰਪੀਜੀ ਅਟੈਕ ਇੱਕ ਅੱਗੇ ਹੋਇਆ ਜੋ ਇੰਟੈਲੀਜੈਂਸ ਦਾ ਹੈੱਡਕੁਆਟਰ ਆ ਪੰਜਾਬ ਦੇ ਵਿੱਚ, ਇਸ ਨੇ ਹਿਲਾ ਕੇ ਰੱਖ ਦਿੱਤਾ ਸੀਗਾ, ਪੰਜਾਬ ਗੌਰਮੈਂਟ ਨੂੰ ਹਿਲਾ ਕੇ ਰੱਖ ਦਿੱਤਾ ਸੀਗਾ।
ਹੂੰ। ਜੀ।
ਆਰਪੀਜੀ ਅਟੈਕ ਮੋਹਾਲੀ ਕਹਿੰਦੇ ਆ ਉਹਨੂੰ। ਫਿਰ ਇੱਕ ਇੱਦਾਂ ਦਾ ਹੀ ਅਟੈਕ ਮੇਰੇ ਖਿਆਲ ਦੇ ਨਾਲ ਮਾਝੇ ਦੇ ਵਿੱਚ ਅਸੀਂ ਸੁਣਿਆ ਸੀਗਾ, ਸ਼ਾਇਦ ਇੱਕ ਥਾਣੇ ਤੇ ਸੁੱਟਿਆ ਗਿਆ ਸੀਗਾ, ਜਿਹਦੇ ਵਿੱਚ ਬਹੁਤ ਹੱਦ ਤੱਕ ਕਹਿ ਲਓ ਉਦੋਂ ਗੁਰਮੀਤ ਸਿੰਘ ਚੌਹਾਨ ਹੁੰਦੇ ਸਨ, ਮੈਨੂੰ ਯਾਦ ਹੈ ਜਿੰਨਾ ਕੁ ਸਰਹਾਲੀ ਦਾ ਵਾਕਿਆ ਜਾਂ ਕਿਤੇ ਦਾ ਇੱਥੇ ਦਾ, ਤਾਂ ਕੁਝ ਨਾਬਾਲਗ ਮੁੰਡੇ ਵੀ ਫੜ ਲਏ ਸੀਗੇ ਜਿਨ੍ਹਾਂ ਨੇ ਅਗਾਂਹ ਮਤਲਬ ਕਿ ਉਹਨਾਂ ਨੂੰ ਸਾਥ ਸਹਿਯੋਗ ਦਿੱਤਾ ਸੀਗਾ।
ਹੂੰ। ਹੂੰ।
ਬਾਅਦ ਦੇ ਵਿੱਚ ਉਹਨਾਂ ਨੂੰ ਛੱਡ ਦਿੱਤਾ ਗਿਆ ਸੀਗਾ ਕਿ ਇਹਨਾਂ ਦਾ ਕਰੀਅਰ ਖਰਾਬ ਨਾ ਹੋਵੇ, ਕਿ ਬਹੁਤਾ ਵੱਡਾ ਕੋਈ ਉਹਨਾਂ ਦਾ ਜੁਰਮ ਨਹੀਂ ਸੀ ਹੈਗਾ।
ਜੀ।
ਸੋ ਇੱਕ ਮੇਰੇ ਖਿਆਲ ਦੇ ਨਾਲ ਪੰਜਾਬ 'ਚ ਐਸਾ ਵਾਕਿਆ ਉਦੋਂ ਹੋਇਆ। ਹੁਣ ਦੂਜੀ ਗੱਲ ਜਿਹੜੀ ਆ ਕਿ ਇਹ ਜਿਹੜੀ ਬਰਾਮਦਗੀ ਹੋਈ ਆ।